ਰਾਮ ਰਹੀਮ ਬਲਾਤਕਾਰ ਦਾ ਦੋਸ਼ੀ ਕਰਾਰ ਦਿੱਤਾ ਗਿਆ, ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਗਿਆ ਤੇ ਕਤਲ ਦੇ ਦੋਸ਼ਾਂ 'ਚ ਘਿਰੇ ਹੋਣ ਦੇ ਬਾਅਦ ਵੀ ਰਾਮ ਰਹੀਮ ਦੇ ਸਮਰਥਕ ਡੇਰਾ ਪ੍ਰੇਮੀ ਸਨ ਕਿ ਮੰਨਣ ਨੂੰ ਤਿਆਰ ਨਹੀਂ ਸੀ ਕਿ ਉਹਨਾਂ ਦੇ ਪਿਤਾ ਜੀ ਇੰਜ ਕਰ ਸਕਦੇ ਨੇ। ਕਈਆਂ ਨੂੰ ਤਾਂ ਹੁਣ ਤੱਕ ਯਕੀਨ ਨਹੀਂ। ਹਾਲਾਂਕਿ ਉਹ ਬਲਾਤਕਾਰ ਦੇ ਨਾਲ ਕਤਲ ਦੇ ਮਾਮਲੇ 'ਚ ਵੀ ਦੋਸ਼ੀ ਕਰਾਰ ਦਿੱਤਾ ਜਾ ਚੁੱਕਾ ਹੈ। ਤੇ ਪਹਿਲਾਂ ਉਹਨਾਂ ਦਿਨਾਂ 'ਚ ਹੀ ਇਹ AUDIO VIRAL ਹੋਈ, ਜਿੱਥੇ ਦੋ ਡੇਰਾ ਪ੍ਰੇਮੀ ਕਹੇ ਜਾਣ ਵਾਲੇ ਬੰਦੇ ਰਾਮ ਰਹੀਮ ਨੂੰ ਲੈ ਕੇ ਵਾਰਤਾਲਾਪ ਕਰ ਰਹੇ ਸਨ। ਤੁਸੀਂ ਵੀ ਇਹ ਆਡੀਓ ਸੁਣੋ ਕਿ ਕਿਸ ਕਦਰ ਡੇਰਾ ਪ੍ਰੇਮੀ ਵਿਸ਼ਵਾਸ ਕਰਦੇ ਸਨ ਆਪਣੇ ਪਿਤਾ ਜੀ ਤੇ।
ਰਾਜੂ ਭਾਈ।
ਹਾਂਜੀ।
ਸਾਬੀ ਬੋਲਣ ਡਿਆ।
ਹਾਂ ਸਾਬੀ, ਕੀ ਹਾਲ ਆ?
ਬਸ ਤੁਸੀਂ ਸੁਣਾਓ।
ਹਾਂ, ਠੀਕ ਠਾਕ। ਹਾਂਜੀ।
ਕਿੱਥੇ ਘਰ ਹੋ?
ਹਾਂ, ਦੱਸੋ।
ਕੁਛ ਨਹੀਂ, ਮੈਂ ਵੈਸੇ ਪੁੱਛਣਾ ਹੀ ਯਾਰ, ਬਹੁਤ ਮਾੜੀ ਹੋਈ ਹੈ।
ਮਾੜੀ ਤੇ ਯਾਰ ਹੁਣ ਤੁਹਾਨੂੰ ਪਤਾ ਹੀ ਸਰਕਾਰਾਂ ਵਿਕੀਆਂ ਪਈਆਂ ਵਾ, ਸਭ ਝੂਠ ਚੱਲ ਰਿਹਾ ਇਸ ਟਾਈਮ ਅਜੇ ਤੇ।
ਹਾਂਜੀ, ਤੁਹਾਨੂੰ ਇੱਕ ਗੱਲ ਸੁਣਾਉਣੀ ਆ, ਹਾਲਾਂਕਿ ਫਿਲਹਾਲ ਮੈਂ ਮੰਨਦਾ ਨਹੀਂ, ਲੇਕਿਨ ਜੋ ਮੇਰੇ ਨਾਲ ਹੋ ਚੁੱਕਿਆ ਨਾ, ਮੈਂ ਤਾਂ ਕਰਕੇ ਤੁਹਾਡੇ ਨਾਲ ਜੁੜਿਆ ਹੋਇਆ ਵਾਂ।
ਕੀ ਕੀ ਹੋ ਚੁੱਕਾ?
ਮੇਰੇ ਨਾਲ ਮੈਂ ਨਾ ਕਈ ਵਾਰੀ ਮੇਰੇ ਸੁਪਨੇ ਚ ਆ ਚੁੱਕੇ ਆ।
ਅੱਛਾ, ਪਿਤਾ ਜੀ।
ਹਾਂ, ਮੈਂ ਜਦੋਂ ਨਵਾਂ ਨਵਾਂ ਨਾ ਚੋਲਾ ਪਾਇਆ ਨਾ, ਮੈਂ ਜਿਹੜੇ ਮੇਰੇ ਨਾਲ ਸੀ ਨਾ ਉੱਥੇ ਬੂਟਾ ਲਾਉਣਾ ਸੀ, ਉਹ ਜਿਹੜੀ ਲੇਡੀਜ਼ ਆ ਮੇਰੀ ਸਟੂਡੈਂਟ ਆ ਤੇ ਉਹ ਉਹਨਾਂ ਦਾ ਹਸਬੈਂਡ ਸੀ।
ਹਾਂ ਹਾਂ। ਅੱਛਾ।
ਉਹ ਬੜੀ ਬੜੀ ਉਹ ਬਹੁਤ ਸ਼ਰਧਾ ਮੰਨਦੇ।
ਹਾਂਜੀ ਹਾਂਜੀ।
ਤੇ ਜਦੋਂ ਜਦੋਂ ਨਵਾਂ ਨਵਾਂ ਚੋਲਾ ਪਾਇਆ ਨਾ ਇਹਨਾਂ ਨੇ, ਤੇ ਉਦੋਂ ਮੈਂ ਵੀ ਇਹਨਾਂ ਨੂੰ ਕਿਹਾ ਸੀ ਬੁਰਾ ਭਲਾ ਕਿ ਯਾਰ ਏਦਾਂ ਵਾ ਤੇ ਏਦਾਂ ਵਾ, ਮੈਂ ਉਹਨਾਂ ਨੂੰ ਸਟੂਡੈਂਟ ਨੂੰ ਹੀ ਕਿਹਾ ਸੀ।
ਹਾਂ ਹਾਂ। ਅੱਛਾ।
ਤੇ ਏਦਾਂ ਵਾ, ਇਹਨਾਂ ਨੇ ਮੇਰੇ ਸੁਪਨੇ ਚ ਆਣ ਕੇ ਨਾ ਤੇ ਲੋਕਾਂ ਦੇ ਕੁੰਡੇ ਖੜਕਾਉਂਦੇ ਸੀ, ਕਹਿੰਦੇ ਪਿੱਛੇ ਪਿੱਛੇ, ਤੇ ਲੋਕਾਂ ਨੂੰ ਕਹਿੰਦੇ ਕਿ ਮੈਂ ਨੀ ਏਦਾਂ ਦਾ ਹੈਗਾ, ਮੇਰਾ ਨਾਮ ਲੱਗਣ ਦਿਆ ਵਾ, ਹੱਥ ਜੋੜ ਕੇ ਕਹਿੰਦੇ ਕਿ ਮੇਰਾ ਨਾਮ ਲੱਗਣ ਦਿਆ, ਮੇਰੀ ਬਦਨਾਮੀ ਕਰਨ ਦੇ, ਮੈਂ ਏਦਾਂ ਦਾ ਨੀ ਹੈਗਾ।
ਅੱਛਾ।
ਤੇ ਮੈਂ ਫਿਰ ਮੈਨੂੰ ਸੁਪਨਾ ਦੱਸਣਾ ਏਦਾਂ, ਕਹਿੰਦੇ ਸਾਡੇ ਪਿਤਾ ਜੀ ਏਦਾਂ ਨੀ ਹੈਗੇ, ਕਹਿੰਦੇ ਲੋਕੀ ਨਾਮ ਲਾ ਰਹੇ ਆ।
ਹੂੰ।
ਤੇ ਇਹ ਪਰਸੋਂ ਫੇਰ ਸੁਪਨਾ ਆਇਆ ਮੈਨੂੰ, ਪਰਸੋਂ ਫੇਰ ਮੈਨੂੰ ਨਾ ਇਹ ਤਿੰਨ ਸੁਪਨੇ ਆ ਚੁੱਕੇ ਹੁਣ ਤੱਕ।
ਯਾਰ ਇਹ ਸੱਚ ਇਹ ਤੇ ਹੈ। ਹਾਂ। ਅੱਛਾ, ਕੀ? ਹਾਂ।
ਹਾਲਾਂਕਿ ਮੈਂ ਇਹਨਾਂ ਤੋਂ ਦੂਰੀ ਹੈ, ਲੇਕਿਨ ਮੈਂ ਵੀ ਇੱਕ ਗੁਰੂ ਵਾਲਾ ਨਹੀਂ ਹੈਗਾ, ਲੇਕਿਨ ਸ਼ਰਧਾ ਜਿਹੜੀ ਨਾ ਗੁਰੂ ਦੇ ਪ੍ਰਤੀ ਅਥਾਹ ਹੈਗੀ ਮੇਰੇ ਪ੍ਰੇਮ ਤੇ ਮਨ 'ਚ।
ਅੱਛਾ ਠੀਕ ਹੈ, ਠੀਕ ਆ।
ਪਰਸੋਂ ਇਹਨਾਂ ਨੇ ਮੈਂ ਨਾ ਮੋਹਰੇ ਦੇ ਵਿੱਚ ਵੇਖ ਰਿਹਾ, ਮੈਂ ਕਹਿ ਕੇ ਸੌਣ ਲੱਗੇ, ਮੈਂ ਕਿਹਾ ਜੇ ਤੇ ਤੁਹਾਡੇ 'ਚ ਹੈ ਗੱਲਬਾਤ ਕੋਈ ਐਸਾ ਮੈਨੂੰ ਮਤਲਬ ਕਿ ਦੱਸੋ ਕਿ ਮੈਨੂੰ ਯਕੀਨ ਹੋਵੇ।
ਹਾਂ। ਹਾਂ।
ਕਹਿ ਕੇ ਸੁੱਤਾ ਮੈਂ, ਕੀਰਤਨ ਹੀ ਕੀਰਤਨ ਤੋਂ ਘਰ ਗਏ ਆ ਤੇ ਰਾਤੀ 12:30 ਵਜੇ ਮੈਂ ਸੌਂ ਗਿਆ ਵਾਂ।
ਅੱਛਾ।
ਇਹੋ ਹੀ ਸੋਚ ਸੋਚ ਕੇ ਯਾਰ ਬਹੁਤ ਬਹੁਤ ਮਾੜਾ ਆ, ਬਹੁਤ ਇੰਨਾ ਮਨ ਨੂੰ ਦੁੱਖ ਲੱਗਾ ਬਹੁਤ ਜ਼ਿਆਦਾ।
ਅੱਛਾ। ਹਾਂ ਹਾਂ, ਫੇਰ?
ਤੇ ਉਹਨਾਂ ਨੇ ਨਾ ਮੋਹਰੇ ਦੇ ਵਿੱਚ ਨਾ ਕਿਸੇ ਨੇ ਵੀਡੀਓ ਤਿਆਰ ਕੀਤੀ ਹੈ, ਤੇ ਮੈਂ ਵੀਡੀਓ ਵੇਖ ਰਿਹਾ ਵਾਂ, ਮੋਹਰੇ ਦੇ ਵਿੱਚ ਨਾ ਹਨੇਰਾ ਹੀ ਹਨੇਰਾ ਵਾ।
ਹਾਂ। ਅੱਛਾ।
ਸਾਰੇ ਪਾਸੇ ਹਨੇਰਾ ਵਾ ਤੇ ਦੋ ਤਿੰਨ ਜਣੇ ਸੰਗਤ ਦੇ ਤੇ ਉਹ ਕਹਿੰਦੇ ਕਿ ਬਾਬਾ ਜੀ ਹੁਣ ਤੇ ਸਾਰੇ ਪਾਸੇ ਹਨੇਰਾ ਹੋ ਗਿਆ, ਹੁਣ ਕੀ ਕਰਨਾ।
ਹਾਂ
ਜਿੱਦਾਂ ਰੁਪਈਆ ਮਤਲਬ ਕਿ ਕੋਈ ਹੱਥ ਨਹੀਂ ਅੜਦਾ ਤੇ ਰੁਪਈਆ ਤਲੀ ਤੇ ਰੱਖਦੇ ਆ, ਹੱਥ ਅੱਗੇ ਕਰਦੇ ਆ।
ਹਾਂ ਹਾਂ। ਹੂੰ।
ਇਹਨਾਂ ਨੇ ਐ ਹੱਥ ਕੀਤਾ ਤੇ ਚਾਨਣ ਹੀ ਚਾਨਣ, ਕਿੰਨਾ ਹੀ ਚਾਨਣ ਹੋ ਗਿਆ, ਸਾਰੇ ਪਾਸੇ ਚਾਨਣ ਹੀ ਚਾਨਣ।
ਅੱਛਾ
ਤੇ ਮੈਂ ਵੇਖ ਕੇ ਹੈਰਾਨ ਹੋ ਗਿਆ, ਮੈਂ ਕਿਹਾ ਕਿਆ ਬਾਤ ਹੈ। ਫਿਰ ਮੈਂ ਸਵੇਰੇ ਉਹਨਾਂ ਨੂੰ ਦੱਸਿਆ, ਮੈਂ ਕਿਹਾ ਏਦਾਂ ਏਦਾਂ ਮੈਨੂੰ ਸੁਪਨਾ ਆਇਆ ਵਾ।
ਅੱਛਾ। ਹਾਂ।
ਤੇ ਉਹ ਕਹਿੰਦੇ ਕਿ ਇਹਨਾਂ ਦੀ ਵਾਕਈ ਕੋਈ ਲੀਲਾ ਹੈਗੀ ਜਿਹੜੀ ਇਹ ਗਏ ਆ ਜੇਲ੍ਹ 'ਚ, ਨਹੀਂ ਤੇ ਜਾਣਾ ਨਹੀਂ ਹੈਗਾ, ਕੋਈ ਗੱਲਬਾਤ ਹੋਏਗੀ, ਕੁਛ ਕਰਨਗੇ।
ਭਾਜੀ ਇਹ ਲੀਲਾ ਬੜੀ ਤਗੜੀ ਆ। ਇਹਨਾਂ ਨੇ ਸਤਸੰਗ 'ਚ ਥੋੜੇ ਦਿਨ ਪਹਿਲਾਂ ਵਚਨ ਕੀਤੇ ਕਿ ਜੇ ਚੀਨ ਤੇ ਭਾਰਤ ਦਾ ਯੁੱਧ ਹੋਇਆ ਨਾ, ਪੂਰੀ ਦੁਨੀਆ ਨਾਸ਼ ਹੋ ਜਾਣੀ ਆ, ਇੰਨੀ ਤਬਾਹੀ ਮਚਣੀ ਆ।
ਅੱਛਾ।
ਤੇ ਜਿੱਦਣ ਇਹਨਾਂ ਦਾ ਫੈਸਲਾ ਦਾ ਸਜ਼ਾ ਦਾ ਫੈਸਲਾ ਆਇਆ ਨਾ, ਉਹ ਤੋਂ 15 ਮਿੰਟ ਬਾਅਦ ਹੀ ਨਾਲ ਹੀ ਚੀਨ ਨੇ ਸੈਨਾ ਵਾਪਸ ਕਰ ਲਈ ਆਪਣੀ। ਹੁਣ ਇਹ 'ਚ ਇਹ ਨਹੀਂ ਪਤਾ ਕਿ ਮਾਲਕ ਦਾ ਕੀ ਰਾਜ ਆ, ਕਿ ਸ਼ਾਇਦ ਉਹਨਾਂ ਨੇ ਐਡੀ ਤਬਾਹੀ ਰੋਕਣੀ ਸੀ ਵਿਦਾਈ ਜਿਹੜਾ ਆਪਣੇ ਤੇ ਸਾਰਾ ਲਿਆ ਹੈ। ਤੇ ਹੁਣ ਉਹ ਰੂਹਾਨੀਅਤ ਦੇ ਬਾਦਸ਼ਾਹ ਵਾ, ਉਹਨਾਂ ਨੂੰ ਪਤਾ ਵਾ ਵੀ ਕੀ ਇਹ ਤੇ ਕੀ ਕਹਾਣੀ ਕੀ ਨਹੀਂ। ਸਾਨੂੰ ਨਹੀਂ, ਆਮ ਲੋਕਾਂ ਨੂੰ ਨਹੀਂ ਪਤਾ। ਆਮ ਲੋਕ ਤੇ ਉਹੀ ਹੁਣ ਮੀਡੀਆ ਜੋ ਦਿਖਾਈ ਜਾ ਰਿਹਾ ਉਹੀ ਮੰਨੀ ਜਾ ਰਹੇ ਆ ਕਿ ਠੀਕ ਹੈ ਜੀ।
ਹਾਂ,
ਇਹ
ਮੀਡੀਆ ਤੇ ਅਫਵਾਹਾਂ ਵੀ ਬੜੀਆਂ ਉਡਾ ਰਹੀ ਹੈ ਨਾ, ਕਿਉਂਕਿ ਉਹਨਾਂ ਨੂੰ ਨੁਕਸਾਨ ਵੀ ਹੈ।
ਮੀਡੀਆ ਸਭ ਗੱਪ ਦਿਖਾ ਰਿਹਾ। ਮੀਡੀਆ ਤਾਂ ਗਲਤ ਬੋਲ ਰਿਹਾ ਕਿ ਉੱਥੇ ਇਹਨਾਂ ਦੀ ਗੱਡੀਆਂ ਫੂਕੀਆਂ ਗਈਆਂ, ਉਹ ਵੀ ਪ੍ਰੇਮੀ ਨੇ ਨਹੀਂ ਫੂਕਿਆ, ਵਿੱਚ ਸ਼ਰਾਰਤੀ ਅਨਸਰ ਆ ਗਏ ਸੀ ਉੱਥੇ, ਗਲਤ ਬੰਦੇ ਆ ਗਏ ਸੀ ਵਿੱਚ ਉਹਨਾਂ ਨੇ।
ਹਾਂ ਹਾਂ, ਵਿੱਚ ਆ ਗਏ ਸੀ, ਹਾਂਜੀ ਹਾਂਜੀ।
ਹਾਂ ਬਿਲਕੁਲ, ਇਹ ਤੇ ਆਏ ਹਾਂਜੀ।
ਤੇ ਉਹਦੀ ਇਨਕੁਆਇਰੀ ਨਹੀਂ ਇਹਨਾਂ ਨੇ ਕੀਤੀ ਕਿ ਕੌਣ ਸੀ ਬੰਦੇ ਕਿਹੜੇ, ਬਸ ਇਲਜ਼ਾਮ ਲਾਉਣ ਦੀ ਕੀਤੀ ਇਹਨਾਂ ਨੇ।
ਆਹੋ ਹਾਂ, ਨਹੀਂ ਇਹ ਬਹੁਤ ਵਧੀਆ ਕੀਤਾ ਤੁਸੀਂ ਮੈਨੂੰ ਆ ਮੈਸੇਜ ਆਪਣਾ phone ਕੀਤਾ ਜਿਹੜਾ ਵੀ ਚਲੋ।
ਤੇ ਮੈਸੇਜ ਜਿਹੜਾ ਚਾਨਣ ਆ ਨਾ, ਚਾਨਣ ਇਹ ਵਾਕਈ ਇਹ ਮੈਂ ਦੱਸਿਆ ਤੇ ਉਹਨਾਂ ਨੇ ਵੀ ਅੱਗੋਂ ਗਾਂਹ ਆਪਣੇ ਮੁਕੇਰੀਆਂ, ਉਹਨਾਂ ਦੇ ਮੁਕੇਰੀਆਂ ਦੇ ਰਹਿਣ ਵਾਲੇ ਆ, ਉੱਥੇ ਵੀ ਇਹਨਾਂ ਨੇ ਮੈਸੇਜ ਦਿੱਤਾ ਹੋਇਆ ਕਿ ਏਦਾਂ ਚਾਨਣ ਜਿਹੜਾ ਨਾ ਹੁਣ ਹੋਣਾ ਵਾ, ਵੈਸਾ ਬੜਾ ਜ਼ਬਰਦਸਤ ਹੋਣਾ ਹੈ।
ਹਾਂ ਹਾਂ ਹਾਂ, ਹੋਣਾ ਮੈਂ ਇਹ ਤਾਂ ਹੁਣ ਜੱਗ ਜ਼ਾਹਿਰ ਹੋਣਾ ਨਾ, ਟਾਈਮ ਆ ਗਿਆ ਵਾ ਫਿਰ, ਇੰਨੇ ਟਾਈਮ ਆ ਗਿਆ ਜੱਗ ਜ਼ਾਹਿਰ ਹੋਣਾ ਨਾ ਵੀ ਕੁੱਲ ਮਾਲਕ ਦੁਨੀਆ ਤੇ ਇੱਕ ਹੀ ਆ, ਇਹ ਚੀਜ਼ ਆ।
ਹਾਂ, ਤੇ ਮੈਂ ਨਾ ਤੁਸੀਂ ਯਕੀਨ ਮੰਨਿਓ ਕਿ ਮੈਂ ਹਾਲ ਫਿਲਹਾਲ ਮੰਨਦਾ ਨਹੀਂ ਹੈਗਾ, ਲੇਕਿਨ ਮੇਰੇ ਨਾ ਮੈਂ ਜਦੋਂ ਇਹਨਾਂ ਦੀ ਗੱਲ ਛੇੜਦਾ ਮੇਰੇ ਲੂਣ ਕੰਡੇ ਖੜੇ ਹੋ ਜਾਂਦੇ ਆ, ਮੇਰੀ ਆਤਮਾ ਜਿਹੜੀ ਨਾ ਰੋਣ ਲੱਗ ਪੈਂਦੀ ਹੈ ਵੀ ਯਾਰ ਇਹ ਕਿਉਂ ਏਦਾਂ ਹੋਇਆ ਵਾ।
ਇਸ ਕਰਕੇ ਕੋਈ ਗੱਲ ਨਹੀਂ। ਹਾਂ, ਖੜੇ ਰੋਣ ਲੱਗ ਪੈਂਦੀ ਫਿਰ। ਵੇਖਿਓ ਤੁਹਾਨੂੰ ਮਾਲਕ ਨੇ ਕਿੰਨਾ ਕੁਝ, ਹਾਂ ਵੀ ਸੱਚੇ ਸੰਤਾਂ ਨਾਲ ਇੰਨਾ ਕੁਝ ਕਰਨ ਡੇ ਆ। ਇਹ ਅੱਜ ਤੱਕ ਭਾਜੀ ਰੂਹਾਨੀਅਤ ਵਿੱਚ ਕਿੰਨੇ ਸੰਤ ਮਹਾਂਪੁਰਸ਼ ਆਏ, ਸਭ ਨਾਲ ਇਹੀ ਕੁਝ ਹੋਇਆ ਜਦੋਂ ਆਏ ਆ।
ਹਾਂ ਭਾਈ, ਮੈਂ ਕਹਿੰਦਾ ਕਿ ਪ੍ਰਭੂ ਯੀਸ਼ੂ ਨੂੰ ਦੁਨੀਆ ਨੇ ਸੂਲੀ ਚਾੜ ਚੜਿਆ ਸੀ।
ਕਿਹੜੇ ਹਾਂ, ਦੁਨੀਆ ਨੇ ਉਹਨਾਂ ਨੂੰ ਸੂਲੀ ਚਾੜਤਾ ਸੀਗਾ। ਇਹ ਤੇ ਫੇਰ ਚਲੋ ਕਲਯੁਗ ਹੋਰ ਕਲਯੁਗ ਚ ਆਏ, ਇੱਥੇ ਦੁਨੀਆ ਘੱਟ ਨਹੀਂ ਕਰਨ ਡਈ, ਪਰ ਕੋਈ ਗੱਲ ਨਹੀਂ, ਉਹ ਵੀ ਤਾਕਤ ਪੂਰੀ ਆ, ਤਾਕਤ ਪੂਰੀ ਆ।
ਹਾਂ ਹਾਂ
ਇਹ ਆ ਵੀ ਟਾਈਮ ਥੋੜਾ ਜਿਹਾ ਲੱਗੂਗਾ, ਬਾਕੀ ਸੱਚ ਸਾਹਮਣੇ ਆਊਗਾ ਲੋਕਾਂ ਦੇ।
ਹਾਂ ਹਾਂ, ਲੋਕਾਂ ਦੇ ਸਾਹਮਣੇ ਆਊਗਾ। ਤੇ ਮੈਂ ਵੀ ਮੇਰੇ ਵੀ ਉਹ ਜਿੰਨਾਂ ਦੇ ਨਾਲ ਦੇ ਨੇ ਮੇਰੇ, ਉਹ ਵੀ ਕਹਿ ਰਹੇ, ਕਹਿੰਦੇ ਵੇਖੀ। ਪਰ ਇੱਕ ਗੱਲ ਹੈਗੀ ਕਿ ਜਿਹੜਾ ਮੈਨੂੰ ਕੋਈ ਗੱਲ ਏਦਾਂ ਕਹਿੰਦਾ ਨਾ ਤੇ ਮੈਂ ਉਹੀ ਗੱਲਾਂ ਸੁਣਾਉਂਦਾ ਵਾਂ ਕਿ ਭਰਾਵਾ ਮੈਨੂੰ ਮੈਂ ਹਾਲੇ ਮੰਨਦਾ ਨਹੀਂ, ਪਰ ਫੇਰ ਵੀ ਇਸ ਚੀਜ਼ ਨੂੰ ਮੈਂ ਯਕੀਨ ਮੰਨਦਾ ਵਾਂ।
ਹਾਂ ਚਲੋ ਬਹੁਤ ਵਧੀਆ ਭਾਈ, ਤੁਹਾਡੀ ਸੇਵਾ ਹੀ ਆ ਇਹ ਆ।
ਤੇ ਹੁਣ ਵੀ ਰਾਤੀ ਵੀ ਉਹਨਾਂ ਨੇ ਕੱਲ ਵੀ ਸੁਪਨੇ ਚ ਆਏ ਆ ਤੇ ਉਹਨਾਂ ਨੇ ਇਹ ਵੀ ਕਿਹਾ ਵਾ ਕਿ ਮੇਰੇ ਬੱਚੇ ਮੇਰੀ ਭਗਤੀ ਇੰਨੀ ਕੁ ਪ੍ਰਾਰਥਨਾ ਕਰਨ ਨਾ, ਇੰਨੀ ਕੁ ਮਤਲਬ ਕਿ ਤਪੱਸਿਆ ਕਰਨ ਤੇ ਫੇਰ ਮੈਂ ਆਪਣਾ ਚਮਤਕਾਰ ਵਿਖਾਵਾਂਗਾ।
ਹਾਂ ਹਾਂ ਬਸ।
ਤੇ ਮੈਂ ਮੈਸੇਜ ਦਿੱਤਾ ਉਹਨਾਂ ਨੂੰ ਆਪਣਿਆਂ ਨੂੰ, ਮੈਂ ਕਿਹਾ ਹਾਂ ਮੈਂ ਹਾਂ
ਹਾਂ, ਲੋਕੀ ਸਿਮਰਨ ਕਰ ਰਹੇ ਆ, ਲੋਕੀ ਸਿਮਰਨ ਹੀ ਕਰ ਰਹੇ ਆ, ਸਾਰੇ ਦੁਨੀਆ ਸਭ ਸਿਮਰਨ ਕਰ ਰਹੀ। ਤੁਸੀਂ ਵੀ ਵੱਧ ਤੋਂ ਵੱਧ ਚਲੋ ਸਿਮਰਨ ਕਰੋ, ਮਾਲਕ ਦਾ ਨਾਅਰੇ ਦਾ ਜਾਪ ਕਰੀ ਜਾਓ। ਤੁਹਾਡੀ ਇੰਨੀ ਤੜਪ ਹੈ ਨਾ ਪਿਤਾ ਜੀ ਦੇ ਨਾਲ, ਤੇ ਤੁਹਾਨੂੰ ਵੇਖੋ ਮਾਲਕ ਨੇ ਏਦਾਂ ਬਿਨਾਂ ਨਾਮਦਾਨ ਤੋਂ ਤੁਹਾਨੂੰ ਨਜ਼ਾਰੇ ਦਿਖਾ ਸਕਦੇ ਹੋ, ਇੰਨੀ ਤਾਕਤ ਆ ਉਹਨਾਂ 'ਚ ਬਿਨਾਂ ਨਾਮਦਾਨ ਤੋਂ।
ਮੈਂ ਉਹੀ ਹੈਰਾਨ ਆ ਕਿ ਮੈਂ ਹਾਲੇ ਨਾਮਦਾਨ ਵੀ ਲਿਆ ਤੇ ਪਰ ਫਿਰ ਵੀ ਮੇਰੇ ਸੁਪਨੇ 'ਚ 2-3 ਵਾਰੀ ਆ ਚੁੱਕੇ ਆ।
ਫੇਰ ਵੀ ਤੁਹਾਡੇ ਸੁਪਨਿਆਂ 'ਚ ਆ ਗਏ ਨਾ, ਸਮਝ ਲਓ ਕਿ ਪਤਾ ਨੀ ਕਿੰਨੀ ਕੁ ਮਾਲਕ ਦੀ ਰਹਿਮਤ ਹੋਣੀ ਤੁਹਾਡੇ ਤੇ। ਤੁਸੀਂ ਸਿਰਫ ਨਾਅਰੇ ਦਾ ਜਾਪ ਕਰੋ, ਤੁਹਾਨੂੰ ਨਾ ਸੱਚਖੰਡ ਦਿਖਾ ਦੇਣ ਤਾਂ ਕਹਿ ਦਿਓ, ਕਿਉਂਕਿ ਤੁਹਾਡੀ ਤੜਪ ਹੈ ਨਾ ਉਹਨਾਂ ਦੇ ਨਾਲ ਤੜਪ ਹੈ, ਜਿਹੜਾ ਸੱਚੇ ਦਿਲੋਂ ਤੜਪਦਾ ਉਹਨੂੰ ਪਰਮਾਤਮਾ ਮਿਲਦਾ ਵਾ।
ਹੂੰ ਹੂੰ ਹੂੰ
ਚਲੋ ਬੜੀ ਮਿਹਰਬਾਨੀ ਤੁਸੀਂ phone ਕੀਤਾ, ਬਹੁਤ ਬਹੁਤ ਸ਼ੁਕਰੀਆ।
ਹਾਂਜੀ। ਤੇ ਮੈਂ ਨਹੀਂ, ਮੈਂ ਤਾਂ ਕਰਕੇ ਕੀਤਾ ਵਾ ਕਿ ਇੱਕ ਨਾ ਜੋ ਮੈਨੂੰ ਚਾਨਣ ਵਿਖਾਇਆ ਨਾ, ਉਹ ਮੈਂ ਤੁਹਾਨੂੰ ਸੱਚਾਈ ਪੇਸ਼ ਕੀਤੀ ਹੈ ਕਿ ਇਹ ਤੁਹਾਡੇ ਗੁਰੂ ਜੀ ਏਦਾਂ ਕਰਨਗੇ।
ਠੀਕ ਹੈ, ਵਾਹ ਵੀ ਵਾਹ, ਬੜੀ ਬਈ ਬਹੁਤ ਕਿਸਮਤ ਵਾਲੇ ਹੋ।
ਹਨੇਰੇ 'ਚ ਹੈਗੇ ਆ, ਹਨੇਰੇ 'ਚ ਹੀ ਹੈਗੇ ਆ ਤੇ ਹਨੇਰੇ 'ਚ ਉਹਨਾਂ ਨੇ ਚਾਨਣ ਕੀਤਾ, ਐਸਾ ਚਾਨਣ ਕੀਤਾ ਵੀ ਅੱਖਾਂ ਨੂੰ ਪਿਆ ਵਾ।
ਹਾਂ, ਅੱਖਾਂ ਨੂੰ ਪਿਆ ਵਾ ਉਹ, ਤੁਹਾਨੂੰ ਸਮਝ ਲਓ ਰੂਹਾਨੀਅਤ ਦੀ ਲੋ ਉਹਨਾਂ ਨੇ ਦਿਖਾਤੀ ਅੰਦਰ ਦੀ।
ਹਾਂ, ਤੇ ਉਹਨਾਂ ਨੂੰ ਬੜੇ
ਕਿਆ ਬਾਤ ਹੈ ਯਾਰ, ਬਹੁਤ ਕਿਸਮਤ ਵਾਲੇ ਹੋ। ਹਾਂ, ਬਹੁਤ ਕਿਸਮਤ ਵਾਲੇ ਹੋ। ਸਹੀ ਗੱਲ ਹੈ, ਨਹੀਂ ਤੇ ਦੁਨੀਆ ਨੂੰ ਤੁਹਾਡੀ ਅੱਖਾਂ 'ਚ ਪਾਣੀ ਆ ਰਿਹਾ, ਵਿਰਾਗ ਆ ਇਹ ਤੁਹਾਡੀ ਜਿਹੜੀ ਭਗਤੀ ਆ ਨਾ ਵੀ ਉਦੋਂ ਦੀ ਤੁਸੀਂ ਕਹਿੰਦੇ ਮੈਨੂੰ ਬੜੀ ਸ਼ਰਧਾ ਵਾ ਗੁਰੂ ਦੇ ਵਿੱਚ, ਇਹ ਤੁਹਾਡੀ ਭਗਤੀ ਆ, ਤੁਹਾਡੇ ਪਿਛਲੇ ਜਨਮਾਂ ਦੀ ਭਗਤੀ ਜਿਹੜੇ ਤੁਹਾਨੂੰ ਬਿਨਾਂ ਨਾਮਦਾਨ ਤੋਂ ਤੁਹਾਡੀ ਇਸ ਟਾਈਮ ਤੁਹਾਡੀ ਸਟੇਜ ਹੈ ਜਿਹੜੀ ਤੁਹਾਡੀ ਹੋਈ ਪਈ ਆ ਵੀ ਵਿਰਾਗ ਦੀ ਤੁਹਾਡੀ ਜਿਹੜੀ ਸਟੇਜ ਆਈ ਪਈ, ਇਹ ਸਮਝ ਲਓ ਕਿ ਪਰਮਾਤਮਾ ਦੇ ਦਰਸ਼ਨ ਹੋਣ ਹੀ ਵਾਲੇ।
ਮੇਰੀ ਅੱਖਾਂ 'ਚ ਪਾਣੀ ਆ ਭਾਈ। ਹੂੰ ਹਾਂਜੀ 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 ਹਾਂਜੀ।
ਬਸ ਤੁਸੀਂ ਮੈਂ ਨਾ ਉਹਦੇ ਨਾਅਰੇ ਦੀ ਜਾਪ ਕਰੀ ਜਾਓ, ਜਾਂ ਤੁਹਾਨੂੰ ਵੇਖੋ ਮਾਲਕ ਨਾ ਨਜ਼ਾਰੇ ਦੇ ਦੂ ਤਾਂ ਕਹਿ ਦਿਓ।
ਇੰਨਾ ਦੁੱਖ ਹੋਇਆ ਨਾ, ਰੂਹ ਤੱਕ ਖੰਗੀ ਭਾਈ, ਰੂਹ ਤੱਕ।
ਭਾਜੀ ਕਰੋ ਸਿਮਰਨ, ਫਿਰ ਬਹਿ ਕੇ ਨਾ ਨਾਅਰੇ ਲਾਓ, ਤੁਹਾਡੀ ਤਾਂ ਮਾਲਕ ਨੇ ਪਤਾ ਨੀ ਕਿਹੜੀ ਕਿਹੜੀ ਰੂਹ ਦੀ ਸੁਣਨੀ ਆ, ਤੇ ਤਾਂ ਮਾਲਕ ਨੇ ਜਗ ਜ਼ਾਹਰ ਹੋਣਾ ਵਾ। ਕਰੋ ਹਾਂ,
ਤੇ ਉਹਨਾਂ ਨੇ ਕਿਹਾ ਵਾ ਕਿ ਮੇਰੇ ਸਾਰੇ ਬੱਚਿਆਂ ਨੂੰ ਮੈਸੇਜ ਦੇ ਦਿਓ ਕਿ ਸਿਮਰਨ ਕਰਨ। ਮੈਂ ਆਖਾਂਗਾ।
ਵਾਹ ਨੀ ਪ੍ਰੇਮੀਆ, ਵਾਹ ਵਾਹ ਬੱਲਿਆ ਤੇਰੇ, ਤੂੰ ਤੇ ਕਮਾਲ ਕਰਤੀ ਆ। ਮਜ਼ਾ ਹੀ ਆ ਗਿਆ, ਮਜ਼ਾ ਆ ਗਿਆ ਪ੍ਰੇਮੀਆ ਗੱਲ ਕਰਕੇ। ਚਲੋ
ਸਹੀ ਗੱਲ ਹੈ, ਮੈਨੂੰ ਇਹ ਚੀਜ਼ ਦਾ ਮੈਸੇਜ ਨੇ ਦਿੱਤਾ ਕਿ ਜਿੰਨੀ ਸੰਗਤ ਹੈ ਨਾ ਸਾਰਿਆਂ ਨੂੰ ਐਲਾਨ ਕਰ ਦਿਓ ਕਿ ਸਿਮਰਨ ਕਰਨਾ ਸ਼ੁਰੂ ਕਰ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ, ਮੈਂ ਹੁਣੇ ਤੁਹਾਡਾ ਮੈਸੇਜ, ਜੇ ਤੁਸੀਂ ਨਾਮ ਤਾਂ ਨਹੀਂ ਲਿਆ, ਮੈਂ ਤੁਹਾਡਾ ਮੈਸੇਜ ਹੁਣੇ ਭੇਜਦਾ, ਵੇਖਿਓ ਹੁਣੇ। ਇੱਕ ਜਗ੍ਹਾ ਤੇ ਸਾਡੇ ਵੀ ਗਰੁੱਪ 'ਚ ਨਾ ਚੱਲ।
ਹਾਂ, ਉਹਨਾਂ ਨੇ ਮਹੀਨੇ ਦੇ ਵਿੱਚ ਕਿਹਾ ਵਾ ਕਿ ਕੁਛ ਨਾ ਕੁਛ ਹੋਏਗਾ।
ਹਾਂ ਹਾਂ, ਇਹ ਨਾ ਸਾਡੀ ਉਹ ਬਹਿਸ ਬਾਜੀ ਚੱਲਣ ਡਈ, ਮਤਲਬ ਹੈ ਤੇ ਰਿਸ਼ਤੇਦਾਰੀ ਆ, ਉਹ ਸਾਨੂੰ ਜਿੱਦਾਂ ਕਹਿ ਰਹੇ ਕਿ ਨਹੀਂ ਤੁਸੀਂ ਹੁਣ ਛੱਡ ਦਿਓ ਉੱਥੇ ਡੇਰੇ ਜਾਣੇ ਆ।
ਹਾਂਜੀ
ਤੁਹਾਡਾ ਮੈਂ ਉਹਨੂੰ ਮੈਸੇਜ ਕਰਿਆ ਨਾ, ਤੁਹਾਡਾ phone ਆ ਗਿਆ, ਸ਼ਾਇਦ ਪਿਤਾ ਨੇ phone ਕਰਾਇਆ ਵੀ ਨਹੀਂ, ਆਹ ਰਿਕਾਰਡਿੰਗ ਉੱਧਰ ਭੇਜੋ ਉਹਨਾਂ ਨੂੰ।
ਹਾਂ
ਚਲੋ ਬਹੁਤ ਮਿਹਰਬਾਨੀ ਮਾਲਕ ਕਰਨ ਵਾਲਾ, ਠੀਕ ਹੈ।
ਹਾਂ, ਚਲੋ ਹਾਂਜੀ ਹਾਂਜੀ ਕਰੇ।
ਹੈਂ।
ਸੋ ਸੁਣੀਏ ਤੁਸੀਂ ਇਹਨਾਂ ਦੀਆਂ ਗੱਲਾਂ। ਹਾਲਾਂਕਿ ਦੱਸ ਦਈਏ ਕਿ ਇਹ ਆਡੀਓ ਪੁਰਾਣਾ ਹੈ, ਜਦੋਂ ਰਾਮ ਰਹੀਮ ਬਲਾਤਕਾਰ ਦੇ ਮਾਮਲੇ 'ਚ ਜੇਲ੍ਹ ਦੀਆਂ ਸਲਾਖਾਂ ਪਿੱਛੇ ਗਿਆ ਸੀ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।